ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਨਵੀਂ ਵੀਡੀਓ 'ਚ ਸਾਰਿਆਂ ਦਾ ਪਿਆਰ ਭਰਿਆ ਸਤਿਕਾਰ, ਪਿਆਰ ਭਰੀ ਇੱਜ਼ਤ ਤੇ ਸਾਰਿਆਂ ਦਾ ਸਵਾਗਤ। ਅੱਜ ਆਪਾਂ ਬਣਾ ਰਹੇ ਹਾਂ ਛੋਟਾ ਜਿਹਾ ਬਲੌਗ ਤੇ ਬਣੇ ਰਹੋ ਵੀਡੀਓ 'ਚ। ਜਾ ਰਹੇ ਹਾਂ ਸਿੱਧਸਰ ਆਪਾਂ ਮੇਲੇ ਤੇ, ਤੇ ਜੋ ਕਿ ਮਲੌਦ ਜ਼ਿਲ੍ਹਾ ਖੰਨੇ ਵਿੱਚ ਪੈਂਦਾ ਇਹ, ਤੇ ਲੁਧਿਆਣੇ ਤੋਂ ਘੱਟੋ ਘੱਟ ਨਹੀਂ ਪੱਚੀ ਕਿਲੋਮੀਟਰ ਹੈਗਾ ਇਹ। ਤੇ ਸਿਉੜਾ ਪਿੰਡ ਤੇ ਮੇਲਾ ਸਿੱਧਸਰ, ਬਣੇ ਰਹੋ ਵੀਡੀਓ 'ਚ। ਤੇ ਹੁਣ ਆਪਾਂ ਨਿਕਲ ਗਏ, ਚੱਲੇ ਹਾਂ ਸਿਉੜਾ ਸਾਹਿਬ ਨੂੰ। ਤੇ ਆਹ ਆਪਣਾ ਪਿੰਡ ਦੀ ਨਹਿਰ ਆ ਤੇ ਸਾਹਮਣੇ ਆਲੇ ਦੁਆਲਾ ਖੇਤੀਬਾੜੀ ਸਾਰਾ ਸਿਸਟਮ, ਤੇ ਨਾਲ ਹੀ ਆਪਣੀ ਨਹਿਰ ਆ। ਜਿੱਦਾਂ ਆਪਾਂ ਨਹਿਰ ਪਾਰ ਕਰਾਂਗੇ ਤੇ ਨਾਲ ਹੀ ਸੀਲੋਂ ਸੀਲੋਂ ਪਾਰ ਕਰਕੇ ਫਿਰ ਭੁੱਟਾ ਆ ਜਾਣਾ ਪਿੰਡ ਅੱਗੇ। ਜਿੱਦਾਂ ਹੀ ਆਪਾਂ ਭੁੱਟਾ ਪਾਰ ਕਰਾਂਗੇ, ਸਿੱਧਾ ਰੋਡ ਨਿਕਲ ਜਾਣਾ, ਤੇ ਉਹੀ ਰੋਡ 'ਤੇ ਘੱਟੋ ਘੱਟ ਨਹੀਂ ਤਿੰਨ ਚਾਰ ਪਿੰਡ ਪੈਂਦੇ ਆ, ਲਾਪਰਾਂ, ਕਟਾਰੀ ਤੇ ਤੇ ਆਹੀ ਪਿੰਡ ਆ ਜਾਂਦੇ ਆ ਮੇਨ ਰੋਡ 'ਤੇ। ਤੇ ਆਹ ਆਪਣੀ ਪਿੰਡ ਵਾਲੀ ਨਹਿਰ ਆ, ਬਹੁਤ ਸੋਹਣਾ ਵਿਊ ਆ। ਅੱਜ ਮੀਂਹ ਵੀ, ਬਾਰਿਸ਼ ਵੀ ਪੈ ਰਹੀ ਆ। ਅੱਗੇ ਦੇਖਦੇ ਹਾਂ ਬਾਰਿਸ਼ ਹੈਗੀ ਆ ਕਿ ਨਹੀਂ ਹੈਗੀ। ਹੁਣ ਤੱਕ ਤਾਂ ਫਿਲਹਾਲ ਠੀਕ ਆ, ਮੌਸਮ ਠੰਡਾ ਆ, ਬਾਰਿਸ਼ ਰੁਕੀ ਹੋਈ ਆ। ਤੇ ਅੱਗੇ ਜਾ ਕੇ ਨਾ ਪਵੇ ਤਾਂ ਵਧੀਆ ਗੱਲ ਆ, ਕਿਉਂਕਿ ਆਪਾਂ ਦਰਸ਼ਨ ਵੀ ਕਰ ਰਹੇ ਹਾਂ ਟਾਈਮ ਨਾਲ ਤੇ ਮੁੜਨਾ ਵੀ ਟਾਈਮ ਨਾਲ ਹੀ ਆ। ਬਸ ਮੀਂਹ ਨਾ ਰਸਤੇ 'ਚ ਮਿਲੇ, ਆਉਂਦੇ ਹੋਏ ਨੂੰ ਚਾਹੇ ਪੈ ਜਾਵੇ ਕੋਈ ਚੱਕਰ ਨਹੀਂ ਹੈਗਾ, ਤੇ ਜਾਂਦੇ ਹੋਏ ਨਾ ਮੀਂਹ ਪਵੇ, ਕਿਉਂਕਿ ਪਹਿਲਾਂ ਹੀ ਆਪਾਂ ਲੇਟ ਆ ਤੇ ਸਵੇਰੇ ਨਿਕਲੇ ਹਾਂ ਛੇ ਵਜੇ ਆਪਾਂ ਸਾਜਰੇ। ਤੇ ਇੱਧਰ ਵੀ ਬਾਰਿਸ਼ ਹੋਈ ਲੱਗਦੀ ਹੈ ਸਵੇਰੇ ਸਵੇਰੇ। ਸਵੇਰੇ ਪਿਆ ਸੀਗਾ ਮੀਂਹ ਤੇ ਉਦੋਂ ਮੈਂ ਉੱਠਿਆ ਸੀ ਪੰਜ ਕੁ ਵਜੇ, ਉਦੋਂ ਮੀਂਹ ਪੈਂਦਾ ਸੀਗਾ, ਯਾਨੀ ਕਿ ਬਾਰਿਸ਼ ਹਲਕੀ ਫੁਲਕੀ ਸੀ, ਹਟ ਗਈ ਸੀ। ਤੇ ਉਸ ਤੋਂ ਬਾਅਦ ਫਿਰ ਬੰਦ ਹੋਈ ਤੇ ਫਿਰ ਸਵੇਰੇ ਠੀਕ ਹੀ ਸੀਗਾ ਮੌਸਮ, ਸੁੱਕਾ ਸੀਗਾ। ਤੇ ਇੱਧਰ ਤਾਂ ਬਾਰਿਸ਼ ਹੋਈ ਲੱਗਦੀ ਜਿੱਦਾਂ ਸੜਕਾਂ ਸੁੜਕਾਂ ਗਿੱਲੀਆਂ ਨੇ ਇੱਧਰ ਆਲਾ ਦੁਆਲਾ ਮਾਹੌਲ। ਵੈਸੇ ਬੱਦਲਬਾਈ ਤਾਂ ਪੂਰੀ ਹੋਈ ਹੋਈ ਆ ਵੀ ਲੱਗਦਾ ਵੀ ਮੀਂਹ ਬਾਰਿਸ਼ ਪਊਗੀ ਪੂਰੀ, ਤੇ ਨਾ ਪਵੇ ਤਾਂ ਵਧੀਆ। ਤੇ ਅੱਜ ਸੰਤ ਬਾਬਾ ਈਸਰ ਸਿੰਘ ਮਹਾਰਾਜ ਜੀ ਦੀ ਬਰਸੀ ਵੀ ਹੈ ਤੇ ਸਜਾਵਟ ਕਰੀ ਹੈ ਸੜਕਾਂ 'ਤੇ ਪੂਰੀਆਂ, ਲੜੀਆਂ ਲੁੜੀਆਂ ਲਾਈਆਂ ਹੋਈਆਂ ਨੇ ਤੇ ਚੱਲਦੀ ਹੈ ਸੇਵਾ ਪੂਰੀ। ਕੱਲ੍ਹ ਤੋਂ ਸਟਾਰਟ ਆ, ਚੌਵੀ, ਪੱਚੀ, ਛੱਬੀ, ਤੇ ਪੂਰੀ ਸੰਗਤ ਪਹੁੰਚੇ ਇੱਥੇ ਰਾੜਾ ਸਾਹਿਬ, ਸੰਤ ਬਾਬਾ ਈਸਰ ਸਿੰਘ ਮਹਾਰਾਜ ਰਾੜਾ ਸਾਹਿਬ ਵਾਲੇ। ਤੇ ਕੱਲ੍ਹ ਨੂੰ ਸੰਗਤ ਬਹੁਤ ਹੋਣੀ ਆ। ਹੁਣ ਆਪਾਂ ਇੱਥੋਂ ਸਿੱਧਾ ਜਾ ਰਹੇ ਹਾਂ ਰਾੜਾ ਸਾਹਿਬ ਨੂੰ।
ਆ ਜੋ ਤੁਸੀਂ ਦੇਖ ਰਹੇ ਹੋ ਸਾਰੇ ਪਿੰਡ ਹੀ ਨੇ ਮੇਨ ਰੋਡ 'ਤੇ, ਅਤੇ ਇੱਧਰ ਸੜਕਾਂ ਸੁੜਕਾਂ ਵਧੀਆ ਨੇ, ਸਾਫ਼ ਸਫਾਈ ਵੀ ਵਧੀਆ ਇੱਧਰ, ਜਿੰਨੇ ਵੀ ਪਿੰਡ ਆਉਂਦੇ ਨੇ ਵਧੀਆ ਮਾਹੌਲ ਆ, ਗੱਲਬਾਤ। ਅਤੇ ਹੁਣ ਆਪਾਂ ਪਹੁੰਚ ਗਏ ਰਾੜਾ ਸਾਹਿਬ, ਅਤੇ ਜਿੱਦਾਂ ਹੀ ਉਹ ਆਪਾਂ ਪਿੰਡ ਪਾਰ ਕਰਕੇ ਰਾੜਾ ਸਾਹਿਬ ਪਹੁੰਚੇ, ਅਤੇ ਹੁਣ ਆਪਾਂ ਪੁਲ ਕਰਾਂਗੇ ਪਾਰ। ਪੋ ਪੁਲ ਪਾਰ ਕਰਨ ਤੋਂ ਬਾਅਦ ਫਿਰ ਆਪਾਂ ਮੁੜ ਮੁੜ ਜਾਂਗੇ ਮਲੌਦ ਸਾਈਡ ਨੂੰ, ਕਿਉਂਕਿ ਲੈਫਟ ਸਾਈਡ ਨੂੰ ਗੁਰਦੁਆਰਾ ਸਾਹਿਬ ਆ ਰਾੜਾ ਸਾਹਿਬ, ਅਤੇ ਲੈਫਟ ਸਾਈਡ ਆਪਣੇ, ਸੋਰੀ ਕਈ ਵਾਰ ਗਲਤੀ ਹੋ ਜਾਂਦੀ ਬੋਲਣ 'ਚ, ਰਾਈਟ ਸਾਈਡ ਆਪਾਂ ਮੁੜ ਜਾਣਾ ਮਲੌਦ ਮਲੌਦ ਨੂੰ, ਅਤੇ ਲੈਫਟ ਮੁੜ ਜਾਣਾ ਜਿਹੜਾ ਲੈਫਟ ਨੂੰ ਜਾਂਦਾ ਰਾਹ, ਇਹ ਰਾੜਾ ਸਾਹਿਬ ਨੂੰ ਜਾਂਦਾ। ਅਤੇ ਹੁਣ ਆਪਾਂ ਸਿੱਧਾ ਜਾ ਰਹੇ ਹਾਂ ਸੂਆ ਸੂਆ, ਕਿਉਂਕਿ ਰਾੜਾ ਸਾਹਿਬ ਤੋਂ ਸਿੱਧਾ ਮਲੌਦ ਨੂੰ ਜਾਂਦਾ। ਅਤੇ ਇਹੀ ਰੋਡ 'ਤੇ ਆਉਂਦੇ ਆ ਚਾਰ ਪੰਜ ਪਿੰਡ, ਅਤੇ ਲਹਿਲ ਤੋਂ ਜਾ ਕੇ ਆਪਾਂ ਕੱਟ ਮਾਰਾਂਗੇ ਕੂਲੀ ਕਲਾਂ ਨੂੰ, ਕੂਲੀ ਤੋਂ ਬੇਰ ਸਿੱਧਾ ਆਪਾਂ ਸਿਉੜੇ ਪਹੁੰਚਾਂਗੇ। ਅਤੇ ਇੱਦਾਂ ਹੀ ਆਪਾਂ ਦੇਖਦੇ ਜਾਂਦੇ ਹਾਂ, ਆਨੰਦ ਲੈਂਦੇ ਜਾਂਦੇ ਹਾਂ ਹੌਲੀ ਹੌਲੀ, ਕਿਉਂਕਿ ਕੋਈ ਆਪਾਂ ਨੂੰ ਜਲਦਬਾਜ਼ੀ ਨਹੀਂ ਹੈਗੀ। ਅਤੇ ਟਾਈਮ ਵੀ ਘੱਟ ਹੀ ਆ ਹਾਲੇ, ਕੋਈ ਜ਼ਿਆਦਾ ਟਾਈਮ ਨਹੀਂ ਹੋਇਆ ਹੈਗਾ, ਸਾਢੇ ਕੁ ਛੇ ਹੋਏ ਨੇ। ਮੀਂਹ ਦੇ ਪੂਰੇ ਆਸਾਰ ਨੇ, ਸ਼ਾਇਦ ਮੀਂਹ ਪੈ ਜੂ ਅੱਜ। ਮੈਨੂੰ ਲੱਗਦਾ ਮੈਂ ਮੱਥਾ ਟੇਕ ਕੇ ਜਿੱਦਾਂ ਆਉਣਾ ਵਾਪਸ, ਉੱਦਾਂ ਮੀਂਹ ਪੈ ਜਾਣਾ। ਬਾਕੀ ਦੇਖੋ, ਹੁਣ ਤੱਕ ਤਾਂ ਠੀਕ ਆ ਮਾਹੌਲ, ਅੱਗੇ ਜਾ ਕੇ ਦੇਖੋ। ਆਹ ਰੋਡ ਸਿੱਧਾ ਨਿਕਲ ਜਾਂਦਾ ਅਤੇ ਆਪਾਂ ਸਿੱਧਾ ਜਾਣਾ ਆ। ਆ ਗਿਆ ਪਿੰਡ ਇੱਕ ਹੋਰ, ਇੱਥੋਂ ਕੱਟ ਆਪਾਂ ਲੈਣਾ ਨਹੀਂ, ਅੱਗੇ ਵਾਲਾ ਕੱਟ ਆਪਾਂ ਲਵਾਂਗੇ, ਲਹਿਲ ਨੂੰ ਮੁੜਾਂਗੇ, ਲਹਿਲ ਤੋਂ ਸਿੱਧਾ ਫਿਰ ਕੂਲੀ। ਅਤੇ ਇੱਦਾਂ ਹੀ ਆਪਾਂ ਚੱਲ, ਮੌਸਮ ਠੰਡਾ ਆ, ਵਧੀਆ। ਜੇ ਆਪਾਂ ਥੋੜ੍ਹਾ ਲੇਟ ਹੋ ਜਾਂਦੇ ਤਾਂ ਹੋਰ ਕੰਮ ਖਰਾਬ ਹੋ ਜਾਣਾ ਸੀ, ਕਿਉਂਕਿ ਮੀਂਹ ਵੀ ਪੈ ਸਕਦਾ, ਮੀਂਹ ਕਰਕੇ ਲੇਟ ਹੋ ਸਕਦੇ ਹਾਂ, ਕਿਉਂਕਿ ਸੰਗਤ ਵੀ ਫਿਰ ਜ਼ਿਆਦਾ ਹੋ ਜਾਂਦੀ ਆ। ਹੁਣ ਸਵੇਰੇ ਸਵੇਰੇ ਸੰਗਤ ਹੁੰਦੀ ਨਹੀਂ, ਘੱਟ ਹੁੰਦੀ ਆ, ਮੱਥਾ ਵਧੀਆ ਟੇਕਿਆ ਜਾਣਾ। ਅਤੇ ਸਮਾਨ ਸਮੂਨ ਆਪਾਂ ਲੈ ਲਿਆ ਸੀ, ਕਿਉਂਕਿ ਜਿਹੜਾ ਰਸਤੇ 'ਚ ਰੋਕਣਾ ਨਾ ਪਵੇ ਮੋਟਰਸਾਈਕਲ, ਤੇਲ ਤੂਲ ਪਹਿਲਾਂ ਹੀ ਪਵਾ ਲਿਆ ਸੀ ਆਪਾਂ। ਅਤੇ ਆਪਣੇ ਘਰ ਤੋਂ ਤਕਰੀਬਨ ਜਿਹੜੀ ਵਾਟ ਆ ਇਹ ਪੰਤਾਲੀ ਕੁ ਮਿੰਟਾਂ ਦੀ ਵਾਟ ਆ, ਪੰਤਾਲੀ ਕੁ ਮਿੰਟ ਲੱਗ ਜਾਂਦੇ ਆ ਜੇ ਆਰਾਮ ਨਾਲ ਜਾਈਏ। ਰੋਡ ਸਾਰੇ ਖਾਲੀ ਨੇ, ਰੋਡ ਨਵੇਂ ਬਣੇ ਨੇ ਐਨ ਪੂਰੇ ਘੈਂਟ ਰੋਡ, ਸਫਾਈ ਪੂਰੀ ਫੁੱਲ ਆ। ਕਿਉਂਕਿ ਪਿਛਲੇ ਸਾਲ ਆਏ ਤਾਂ ਤਾਂ ਰੋਡ ਇੱਦਾਂ ਰੋੜੇ ਰੂੜੇ ਪਏ ਸੀ, ਰੋਡ ਖਰਾਬ ਸੀਗਾ ਇਹ, ਅਤੇ ਆਪਾਂ ਪਿੰਡਾਂ 'ਚ ਜਾਂਦੇ ਸੀ, ਉੱਧਰ ਸੀ ਟਾਈਮ ਲੱਗਦਾ ਸੀ ਵੱਧ। ਹੁਣ ਆਪਾਂ ਇਹੀ ਰੋਡ ਜਾ ਰਹੇ ਹਾਂ ਜੋ ਹੁਣ ਨਵਾਂ ਬਣਿਆ, ਇਹ ਸਿੱਧਾ ਮਲੌਦ ਨੂੰ ਵੀ ਨਿਕਲ ਜਾਂਦਾ ਅਤੇ ਸਿਉੜੇ ਨੂੰ ਵੀ।
ਤੇ ਬਣੇ ਰਹੋ ਵੀਡੀਓ 'ਚ ਤੇ ਐਂਡ ਤੱਕ ਤੁਹਾਨੂੰ ਦਿਖਾਉਣਾ ਹੈਗਾ। ਸਿਉੜਾ ਸਾਹਿਬ ਪਹੁੰਚਾਂਗੇ ਤੇ ਬਾਬਾ ਜੀ ਦਾ ਗੁਰਦੁਆਰਾ ਸਾਹਿਬ ਸਿੱਧਸਰ ਬਣਿਆ ਹੋਇਆ, ਜਿੱਥੇ ਬਾਬਾ ਜੀ ਦਾ ਸੀਸ ਪਿਆ, ਬਾਬਾ ਸੀਹਾਂ ਗਿੱਲ ਝੱਲੀ। ਜਿੰਨੇ ਵੀ ਝੱਲੀ ਗੋਤੀ ਦੇ ਹੈਗੇ ਨੇ, ਸਾਰੇ ਜਾਂਦੇ ਹੀ ਨੇ ਆਲੇ ਦੁਆਲੇ ਪਿੰਡਾਂ ਦੇ। ਬਾਕੀ ਸਾਰਿਆਂ ਨੂੰ ਪਤਾ ਹੀ ਹੋਣਾ, ਕਿਉਂਕਿ ਤੁਸੀਂ ਮੇਰੇ ਨਾਲ ਜ਼ਿਆਦਾ ਸਿਆਣੇ ਹੋ, ਜਿੰਨੇ ਵੀ ਆਪਣੇ ਸੱਜਣ ਮਿੱਤਰ ਦੇਖ ਰਹੇ ਨੇ। ਅਤੇ ਫਿਰ ਅੱਗੇ ਉੱਥੇ ਆਪਾਂ ਮੱਥਾ ਟੇਕ ਕੇ, ਮਿੱਟੀ ਕੱਢ ਕੇ ਮੱਥਾ ਟੇਕਾਂਗੇ ਆਰਾਮ ਨਾਲ, ਪ੍ਰਸ਼ਾਦਾ ਪਾਣੀ ਛਕਾਂਗੇ, ਚਾਹ ਪਾਣੀ ਪੀਵਾਂਗੇ। ਉਸ ਤੋਂ ਬਾਅਦ ਫਿਰ ਆਪਾਂ ਚਾਲੇ ਪਾ ਦਾਂਗੇ ਜਿੱਥੇ ਗੁਰਦੁਆਰਾ ਸਾਹਿਬ ਮੇਨ ਬਣਿਆ ਹੈ, ਅਤੇ ਉੱਥੇ ਮੱਥਾ ਟੇਕਾਂਗੇ। ਅਤੇ ਬਾਬਾ ਸ੍ਰੀ ਚੰਦ ਜੀ ਦੀ ਵੀ ਉੱਥੇ ਅਸਥਾਨ ਬਣਿਆ ਹੋਇਆ, ਧੂਣਾ ਲੱਗਿਆ ਹੋਇਆ, ਅਤੇ ਉਹ ਸਾਰਿਆਂ ਨੂੰ ਜਿੰਨੇ ਵੀ ਆਪਣੇ ਜਾਂਦੇ ਨੇ ਸੱਜਣ ਮਿੱਤਰ, ਸਾਰਿਆਂ ਨੂੰ ਪਤਾ ਹੀ ਆ। ਅਤੇ ਆ ਗਿਆ ਨਾਭੇ ਰਿਆਸਤ ਦਾ ਗੇਟ। ਨਾਭੇ ਦਾ ਰਾਜਾ ਸੀਗਾ, ਉਹ ਰਿਆਸਤ ਵਿੱਚ ਇਹ ਗੇਟ ਆਉਂਦਾ ਸੀਗਾ, ਉੱਪਰ ਵੀ ਲਿਖਿਆ ਵੀ ਹੋਇਆ, ਚਾਹੇ ਵੀਡੀਓ ਰੋਕ ਕੇ ਦੇਖ ਲਿਓ ਤੁਸੀਂ। ਇੱਥੋਂ ਹੁਣ ਆਪਾਂ ਜਾ ਰਹੇ ਹਾਂ ਸਿੱਧਾ ਸਿਉੜੇ ਨੂੰ। ਲਓ ਜੀ, ਹੁਣ ਆਪਾਂ ਪਹੁੰਚ ਗਏ ਸਿਉੜਾ ਪਿੰਡ। ਆਹ ਮੇਨ ਗੇਟ ਆ ਸਿੱਧਾ, ਜਿਹੜਾ ਕਿ ਸਿੱਧਸਰ ਨੂੰ ਜਾਂਦਾ, ਅਤੇ ਸਾਹਮਣੇ ਬਾਬਾ ਜੀ ਦਾ ਘੋੜਾ ਬਣਾਇਆ, ਬਾਬਾ ਜੀ ਮੂਰਤੀ ਬਣਾਈ ਘੋੜੇ ਵਾਲੀ। ਸਿੱਧਾ ਆਪਾਂ ਨਿਕਲ ਜਾਂਗੇ। ਅਤੇ ਹੁਣ ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ, ਜਿੱਥੇ ਬਾਬਾ ਜੀ ਦਾ ਸੀਸ ਬਾਬਾ ਜੀ ਨੇ ਇੱਥੇ ਰੱਖਿਆ ਸੀ। ਹਿਸਟਰੀ ਆਪਾਂ ਇਸ ਵੀਡੀਓ 'ਚ ਹੀ ਪਾ ਦੇਣੀ ਆ, ਗਿੱਲ ਝੱਲੀ ਦਾ ਇਤਿਹਾਸ ਸਾਰਾ ਤੁਸੀਂ ਦੇਖ ਲਿਓ, ਰੋਕ ਕੇ ਵੀ ਦੇਖ ਸਕਦੇ ਹੋ। ਆਲੇ ਦੁਆਲੇ ਦਾ ਵਿਊ ਆ ਇਹ ਗੁਰਦੁਆਰਾ ਸਾਹਿਬ ਦਾ, ਅਤੇ ਵੀਡੀਓ ਰੋਕ ਕੇ ਵੀ ਤੁਸੀਂ ਦੇਖ ਸਕਦੇ ਹੋ। ਅਤੇ ਹੁਣ ਆਪਾਂ ਜਾ ਰਹੇ ਹਾਂ ਸਿੱਧਾ ਗੁਰਦੁਆਰਾ ਸਾਹਿਬ। ਮੱਥਾ ਆਪਾਂ ਟੇਕ ਲਿਆ, ਵਧੀਆ ਦਰਸ਼ਨ ਹੋ ਗਏ ਬਾਬਾ ਜੀ ਦੇ, ਕਿਉਂਕਿ ਸੰਗਤ ਸੀਗੇ ਅੰਦਰ, ਤਾਂ ਕਰਕੇ ਆਪਾਂ ਅੰਦਰੋਂ ਵੀਡੀਓ ਨਹੀਂ ਬਣਾਈ ਹੈਗੀ। ਅਤੇ ਹੁਣ ਆਪਾਂ ਅੰਦਰੋਂ ਵੀਡੀਓ ਬਣਾਵਾਂਗੇ, ਪੁੱਛ ਕੇ ਪਰਮਿਸ਼ਨ ਲੈ ਕੇ ਵੀ ਆਪਾਂ ਵੀਡੀਓ ਬਣਾ ਸਕਦੇ ਹਾਂ, ਕਿਉਂਕਿ ਹੋਰ ਵੀ ਸੇਵਾਦਾਰ ਖੜ੍ਹੇ ਹੁੰਦੇ ਉਹਨਾਂ ਨੂੰ ਪੁੱਛਾਂਗੇ। ਅਤੇ ਮੋਟਰਸਾਈਕਲ ਬਾਈਕ ਲਾ ਕੇ ਸਟੈਂਡ 'ਤੇ ਫਿਰ ਆਪਾਂ ਚੱਲਦੇ ਹਾਂ ਅੰਦਰ ਨੂੰ ਪ੍ਰਸਾਦ ਲੈ ਕੇ। ਅਤੇ ਹੁਣ ਆਪਾਂ ਆ ਗਏ ਅੰਦਰ, ਅਤੇ ਵਧੀਆ ਪ੍ਰਬੰਧ ਕੀਤੇ ਹੋਏ ਨੇ ਸਾਰੀ ਸੰਗਤ ਲਈ, ਟੈਂਟ ਟੁੰਟ ਲਾਏ ਹੋਏ ਨੇ ਵਧੀਆ। ਅਤੇ ਆ ਗਿਆ ਦਰਬਾਰ ਸਾਹਿਬ, ਸਰੋਵਰ ਸਾਹਿਬ ਬਣਾਇਆ ਹੋਇਆ ਇੱਧਰ ਸਾਹਮਣੇ ਨਿਸ਼ਾਨ ਸਾਹਿਬ ਆ। ਇੱਥੇ ਜਿਹੜਾ ਇਤਿਹਾਸ ਆ, ਛੇਵੇਂ ਪਾਤਸ਼ਾਹ ਜੀ ਨੇ ਬਾਬਾ ਸੀਹਾਂ ਗਿੱਲ ਝੱਲੀ ਨੂੰ ਕਿਰਪਾਨ ਭੇਟ ਕੀਤੀ ਸੀ ਮੁਗਲਾਂ ਦਾ ਖਾਤਮਾ ਕਰਨ ਲਈ। ਅਤੇ ਬਾਕੀ ਇਤਿਹਾਸ ਆਪਾਂ ਵੀਡੀਓ 'ਚ ਪਾਇਆ ਹੋਇਆ, ਤੁਸੀਂ ਦੇਖ ਲਿਓ, ਰੋਕ ਕੇ ਦੇਖ ਸਕਦੇ ਹੋ। ਆਹ ਇਤਿਹਾਸ ਆ ਜੀ, ਤੁਸੀਂ ਪੜ੍ਹ ਸਕਦੇ ਹੋ ਰੋਕ ਕੇ ਵੀਡੀਓ। ਅਤੇ ਆਪਾਂ ਇੱਥੇ ਚੰਗੀ ਤਰ੍ਹਾਂ ਦਿਖਾਇਆ ਐਨ ਕਲੀਅਰ, ਜਿਹੜਾ ਤੁਹਾਨੂੰ ਪੜ੍ਹ ਸਕੋ।
ਆਪਣੀਆਂ ਬੀਬੀਆਂ ਬੈਠੀਆਂ ਨੇ, ਆਪਣੇ ਭੈਣ ਬੈਠੇ ਨੇ, ਜਿੰਨੇ ਵੀ ਆਪਣੇ ਬੈਠੇ ਨੇ ਇੱਥੇ ਸਾਰੇ ਸੇਵਾ ਕਰਨ ਵਾਲੇ ਨੇ। ਅਤੇ ਹੁਣ ਆਪਾਂ ਜਾ ਰਹੇ ਹਾਂ ਅੱਗੇ। ਇੱਧਰ ਪਾਰਕ ਬਣੀ ਹੋਈ ਆ, ਸਾਰੇ ਗੁਰਦੁਆਰਾ ਸਾਹਿਬ 'ਚ ਗਰੀਨਰੀ ਲਾਈ ਹੈ, ਸਾਰੇ ਦਰੱਖਤ ਵਧੀਆ ਸੋਹਣੇ ਸੋਹਣੇ। ਅਤੇ ਸਾਹਮਣੇ ਗੁਰਦੁਆਰਾ ਸਾਹਿਬ ਆ। ਹੁਣ ਆਪਾਂ ਅੰਦਰ ਜਾਵਾਂਗੇ, ਗੁਰਦੁਆਰਾ ਸਾਹਿਬ ਦਰਸ਼ਨ ਕਰਦੇ ਹਾਂ। ਆ ਬਾਬਾ ਜੀ ਦਾ ਘੋੜਾ ਬਣਾਇਆ ਹੋਇਆ। ਅਤੇ ਬਾਬਾ ਜੀ ਨੇ ਜਿਹੜੀ ਜੰਗ ਲੜੀ ਹੈ, ਬਾਬਾ ਦੀਪ ਸਿੰਘ ਵਾਂਗੂ ਹੀ ਲੜੀ ਹੈ, ਜਾਣੀ ਕਿ ਸੇਮ ਮੈਨੂੰ ਇੱਦਾਂ ਲੱਗਦਾ। ਬਾਕੀ ਪਤਾ ਹੀ ਹੋਣਾ ਤੁਹਾਨੂੰ ਸਾਰਿਆਂ ਨੂੰ, ਤੁਸੀਂ ਮੇਰੇ ਨਾਲ ਵੱਧ ਸਿਆਣੇ ਹੋ। ਅਤੇ ਇਹ ਬਾਬਾ ਜੀ ਦਾ ਘੋੜਾ ਸਾਹਮਣੇ ਅਤੇ ਕਿਰਪਾਨ ਫੜੀ ਹੈ ਬਾਬਾ ਜੀ ਨੇ ਹੱਥ 'ਚ। ਹੁਣ ਆਪਾਂ ਆ ਗਏ ਇੱਧਰ ਜਿੱਥੇ ਤਪਸਥਾਨ, ਤਪੱਸਿਆ ਕੀਤੀ ਸੀ ਬਾਬਾ ਜੀ ਨੇ, ਇੱਥੇ ਪੜ੍ਹ ਸਕਦੇ ਹੋ ਤੁਸੀਂ। ਆਹ ਧੂਣਾ ਆ ਗਿਆ ਬਾਬਾ ਸ਼੍ਰੀ ਚੰਦ ਜੀ ਦਾ। ਅਤੇ ਆਹ ਅੰਦਰ ਆ ਗਏ, ਇੱਥੇ ਬੇਰੀ ਲੱਗੀ ਹੈ, ਬਹੁਤ ਵੱਡੀ ਇਤਿਹਾਸਕ ਬੇਰੀ ਹੈ ਇਹ। ਇੱਧਰ ਬਾਬਾ ਜੀ ਦਾ ਧੂਣਾ ਲੱਗਿਆ ਹੋਇਆ। ਅਤੇ ਜਿੰਨੇ ਵੀ ਸਾਰੇ ਇੱਥੇ ਜਿੰਨੇ ਵੀ ਜੋਗੀ ਆਉਂਦੇ ਨੇ, ਉਰੇ ਆਉਂਦੇ ਨੇ ਆਹ ਸਥਾਨ 'ਤੇ। ਅਤੇ ਆਪਣੀਆਂ ਭੈਣਾਂ ਬੀਬੀਆਂ ਬੈਠੇ ਨੇ, ਜੋਗੀ ਬੈਠੇ ਨੇ ਸਾਰੇ। ਹੁਣ ਆਪਾਂ ਆ ਗਏ ਇੱਧਰ। ਇੱਧਰ ਮਿੱਟੀ ਆਪਾਂ ਚਾੜੀ, ਮਿੱਟੀ ਕੱਢੀ ਬਾਬਾ ਜੀ ਦੇ ਨਾਮ 'ਤੇ। ਅਤੇ ਇੱਥੇ ਮਾਨਤਾ ਵੀ ਇੱਥੇ ਜਿਹੜਾ ਮਿੱਟੀ ਚੜਾਉਂਦਾ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਜਿੰਨੀਆਂ ਵੀ ਆਪਣੀ ਸੰਗਤ ਆਉਂਦੀ ਆ। ਅਤੇ ਸਾਰੇ ਮਿੱਟੀ ਚਾੜ੍ਹ ਕੇ ਜਾਂਦੇ ਆ ਮੱਥਾ ਟੇਕ ਕੇ। ਅਤੇ ਦਾਣੇ ਪਾਉਂਦੇ ਆ ਇਹਨਾਂ ਨੂੰ, ਬੀਬੀਆਂ ਭੈਣਾਂ ਨੂੰ, ਜੋ ਵੀ ਸ਼ਰਧਾ ਉਹ ਦਿੰਦੇ ਆ ਮਿੱਟੀ ਕੱਢ ਕੇ। ਅਤੇ ਹੁਣ ਆਪਾਂ ਮੇਨ ਚੱਲਾਂਗੇ ਦਰਬਾਰ ਸਾਹਿਬ ਅੰਦਰ। ਅਤੇ ਇੱਥੇ ਆਪਾਂ ਮਿੱਟੀ ਕੱਢ ਲਈ ਆ। ਆ ਗਏ ਆਪਾਂ ਮੇਨ ਦਰਬਾਰ ਸਾਹਿਬ, ਕਰੋ ਦਰਸ਼ਨ ਬਾਬਾ ਜੀ ਦੇ। ਵੀਡੀਓ ਚੰਗੀ ਲੱਗੇ ਸ਼ੇਅਰ, ਲਾਈਕ, ਸਬਸਕ੍ਰਾਈਬਰ ਜ਼ਰੂਰ ਕਰਿਆ ਕਰੋ। ਅਤੇ ਜਿੱਥੇ ਗਲਤੀ ਹੋਵੇ ਬੋਲਣ 'ਚ ਜਾਂ ਕੋਈ ਵੀ ਮਿਸਟੇਕ ਹੋਈ, ਉਹਦੇ ਲਈ ਭੁੱਲ ਚੁੱਕ ਮਾਫ। ਕਈ ਵਾਰ ਗਲਤੀ ਹੋ ਜਾਂਦੀ ਆ ਬੰਦੇ ਤੋਂ, ਬੰਦੇ ਤੋਂ ਗਲਤੀਆਂ ਹੁੰਦੀਆਂ ਨੇ, ਕਿਉਂਕਿ ਬੰਦਾ ਗਲਤੀਆਂ ਦਾ ਪੁਤਲਾ। ਤੁਸੀਂ ਦੱਸ ਸਕਦੇ ਹੋ, ਮੈਸੇਜ ਕਰ ਸਕਦੇ ਹੋ, ਸ਼ੇਅਰ, ਲਾਈਕ, ਸਬਸਕ੍ਰਾਈਬਰ ਜ਼ਰੂਰ ਕਰਿਓ।